ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਅੰਦਰ 35 ਮਹਾਂਪੁਰਖਾਂ ਦੀ ਬਾਣੀ ਹੈ, ਉਹਨਾਂ 35 ਮਹਾਂਪੁਰਖਾਂ ਦੇ ਵਿੱਚੋਂ ਇੱਕ ਅਜਿਹੇ ਮਹਾਂਪੁਰਖ ਹੋਏ ਹਨ, ਜਿਨ੍ਹਾਂ ਨੂੰ ਘਰ ਵਿੱਚੋਂ ਆਪਣੀ ਮਾਤਾ ਦੇ ਪਾਸੋਂ ਬੜੀ ਸੋਹਣੀ ਸਿੱਖਿਆ ਦੀ ਦਾਤ ਪ੍ਰਾਪਤ ਹੋਈ ਹੈ ਤੇ ਮਾਤਾ ਦੀ ਸਿੱਖਿਆ ਦੇ ਨਾਲ ਉਸ ਮਹਾਂਪੁਰਸ਼ ਨੇ ਤਕਰੀਬਨ 48 ਸਾਲ ਬਹੁਤ ਵੱਡੀ ਬੰਦਗੀ ਕਰਕੇ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਜਿਨ੍ਹਾਂ ਦਾ ਨਾਮ, ਜਿਨ੍ਹਾਂ ਨੂੰ ਬੜੇ ਸਤਿਕਾਰ ਦੇ ਨਾਲ ਅਸੀਂ ਯਾਦ ਕਰਦੇ ਹਾਂ, ਭਗਤ ਬਾਬਾ ਫਰੀਦ ਸਾਹਿਬ। ਬਾਬਾ ਫਰੀਦ ਸਾਹਿਬ ਭਾਵੇਂ ਕਿ ਮੁਸਲਮਾਨ ਘਰਾਣੇ ਦੇ ਵਿੱਚ ਹੋਏ ਹਨ, ਪਰ ਉਹਨਾਂ ਨੇ ਜਿਸ ਹਿਸਾਬ ਦੇ ਨਾਲ ਅੱਲਾ ਦੀ, ਪ੍ਰਮਾਤਮਾ ਦੀ, ਵਾਹਿਗੁਰੂ ਦੀ ਇਬਾਦਤ ਕੀਤੀ ਹੈ ਤੇ ਉਹਨਾਂ ਨੇ ਪ੍ਰਮਾਤਮਾ ਨੂੰ ਨੇੜੇ ਹੋ ਕੇ ਤੱਕਿਆ ਹੈ। ਗੁਰੂ ਪਿਆਰਿਓ, ਇੱਕ ਦਿਨ ਮਾਤਾ ਜੀ ਦੇ ਕੋਲ ਬੈਠੇ ਨੇ, ਅਜੇ ਬਚਪਨਾ ਹੈ, ਤੇ ਮਾਤਾ ਜੀ ਕਹਿਣ ਲੱਗੇ, ਪੁੱਤ ਫਰੀਦ, ਤੂੰ ਰੱਬ ਦੀ ਇਬਾਦਤ ਕਰਿਆ ਕਰ, ਅੱਲਾ ਦੀ ਇਬਾਦਤ ਕਰਿਆ ਕਰ, ਨਿਵਾਜ਼ ਪੜ੍ਹਿਆ ਕਰ, ਤੂੰ ਨਿਵਾਜ਼ੀ ਬਣ ਜਾ। ਤੇ ਬਾਬਾ ਫਰੀਦ ਸਾਹਿਬ ਕਹਿਣ ਲੱਗੇ, ਮਾਤਾ ਜੀ, ਜੇ ਮੈਂ ਨਿਵਾਜ਼ ਪੜ੍ਹਾਂਗਾ, ਅੱਲਾ ਨੂੰ ਯਾਦ ਕਰਾਂਗਾ, ਰੱਬ ਨੂੰ ਯਾਦ ਕਰਾਂਗਾ ਤੇ ਮੈਨੂੰ ਰੱਬ ਕੀ ਦੇਵੇਗਾ? ਉੱਥੇ ਮਾਤਾ ਜੀ ਕਹਿੰਦੇ ਨੇ, ਪੁੱਤ ਫਰੀਦ, ਜੇ ਤੂੰ ਰੱਬ ਨੂੰ ਯਾਦ ਕਰੇਂਗਾ ਤੇ ਰੱਬ ਤੈਨੂੰ ਸ਼ੱਕਰ ਦੇਵੇਗਾ, ਸ਼ੱਕਰ ਖਾਣ ਵਾਸਤੇ। ਕਿਉਂਕਿ ਬੱਚਿਆਂ ਦਾ ਲਗਾਅ ਹੁੰਦਾ ਮਿੱਠੇ ਨਾਲ। ਜੇ ਬੱਚੇ ਨੂੰ ਗੁਰੂ ਪਿਆਰਿਓ ਆਹਰੇ ਲਾਉਣਾ ਹੈ ਤੇ ਮਾਤਾ ਜੀ ਬੱਚੇ ਨੂੰ ਜਾਂ ਤਾਂ ਕੋਈ ਖਿਡੌਣਾ ਫੜਾ ਦਿੰਦੇ ਆ ਜਾਂ ਕੋਈ ਮਿੱਠੀ ਚੀਜ਼ ਦੇ ਦਿੰਦੇ ਆ, ਜਿਸ ਕਰਕੇ ਬੱਚਾ ਜਿਹੜਾ ਟਿਕ ਜਾਂਦਾ, ਵਿਰ ਜਾਂਦਾ ਹੈ। ਸੋ ਉਸ ਵੇਲੇ ਬਚਪਨਾ ਸੀ ਬਾਬੇ ਫਰੀਦ ਸਾਹਿਬ ਦਾ, ਤੇ ਮਾਤਾ ਕਹਿਣ ਲੱਗੀ, ਪੁੱਤ ਫਰੀਦ, ਜੇ ਤੂੰ ਬੰਦਗੀ ਕਰੇਂਗਾ ਤੇ ਵਾਹਿਗੁਰੂ ਅੱਲਾ ਪਰਮਾਤਮਾ ਤੈਨੂੰ ਸ਼ੱਕਰ ਦੇਵੇਗਾ। ਕਹਿਣ ਲੱਗੇ, ਅੱਛਾ ਮਾਤਾ ਜੀ, ਮੈਂ ਜ਼ਰੂਰ ਉਹਨੂੰ ਯਾਦ ਕਰਾਂਗਾ। ਤੇ ਕਹਿਣ ਲੱਗੇ, ਫਿਰ ਸਵੇਰ ਤੋਂ ਹੀ ਤੂੰ ਉਸ ਪਰਮਾਤਮਾ ਦਾ ਜਿਹੜਾ ਨਾਮ ਲੈਣਾ ਆਰੰਭ ਕਰ ਦੇ, ਉਹਦੀ ਬੰਦਗੀ ਕਰਨੀ ਆਰੰਭ ਕਰ ਦੇ। ਪਹਿਲੇ ਦਿਨ ਬੈਠੇ, ਮੁਸੱਲਾ ਵਿਛਾਇਆ, ਕਿਉਂਕਿ ਮੁਸਲਮਾਨ ਜਦੋਂ ਨਿਵਾਜ਼ ਪੜ੍ਹਦੇ ਨੇ, ਉਹ ਮੁਸੱਲਾ ਜਿਹੜਾ ਨਾ ਮੁਸੱਲਾ, ਇੱਕ ਬਸਤਰ ਥੱਲੇ ਵਿਛਾ ਕੇ ਉੱਪਰ ਗੋਡੇ ਮੂਧੇ ਮਾਰ ਕੇ ਤੇ ਉਹ ਗੁਰੂ ਪਿਆਰਿਓ ਨਮਾਜ਼ ਪੜ੍ਹਦੇ ਹੁੰਦੇ ਆ।
ਸੋ ਉਸ ਵੇਲੇ ਕਹਿੰਦੇ ਨੇ, ਪਹਿਲੇ ਦਿਨ ਬੈਠੇ ਤੇ ਮਾਤਾ ਨੇ ਥੋੜ੍ਹੀ ਜਿਹੀ ਸ਼ੱਕਰ ਜਿਹੜੀ ਸੀ ਉਹ ਮੁਸ਼ੱਲੇ ਦੇ ਥੱਲੇ ਰੱਖ ਦਿੱਤੀ। ਜਦੋਂ ਬਾਬਾ ਫਰੀਦ ਸਾਹਿਬ ਉੱਠੇ ਨਾ ਰੱਬ ਨੂੰ ਯਾਦ ਕਰਕੇ, ਤੇ ਮਾਤਾ ਨੇ ਆਖਿਆ ਸੀ, ਜਦੋਂ ਤੂੰ ਬੰਦਗੀ ਕਰਨ ਤੋਂ ਬਾਅਦ ਮੁਸ਼ੱਲਾ ਚੱਕੇਂਗਾ ਤੇ ਥੱਲੇ ਸ਼ੱਕਰ ਰੱਖ ਦੇਗਾ ਰੱਬ। ਮੁਸ਼ੱਲਾ ਚੱਕਿਆ ਤੇ ਥੱਲੇ ਸ਼ੱਕਰ ਪਈ ਸੀ ਤੇ ਮਨ ਬੜਾ ਖੁਸ਼ ਹੋਇਆ। ਵਾਕਈ ਮਾਂ ਜੀ ਕਹਿੰਦੇ ਨੇ ਕਿ ਜਿਹੜਾ ਰੱਬ ਨੂੰ ਯਾਦ ਕਰਦਾ ਹੈ, ਅੱਲਾ ਨੂੰ ਯਾਦ ਕਰਦਾ, ਉਹਨੂੰ ਸ਼ੱਕਰ ਮਿਲਦੀ ਖਾਣ ਨੂੰ। ਤੇ ਗੁਰੂ ਪਿਆਰਿਓ, ਸ਼ੱਕਰ ਪ੍ਰਾਪਤ ਹੋਈ, ਬੜੇ ਖੁਸ਼ ਹੋਏ। ਕਹਿੰਦੇ ਨੇ ਰੋਜ਼ ਹੀ ਇਸੇ ਤਰ੍ਹਾਂ ਸ਼ੱਕਰ ਪ੍ਰਾਪਤ ਹੋਣੀ ਤੇ ਬਾਬਾ ਫਰੀਦ ਸਾਹਿਬ ਖਾ ਖਾ ਕੇ ਸ਼ੱਕਰ ਰੱਜ ਗਏ। ਇੱਕ ਦਿਨ ਮਾਂ ਸ਼ੱਕਰ ਰੱਖਣੀ ਭੁੱਲ ਗਈ ਤੇ ਜਦੋਂ ਉੱਠੇ ਨਾ, ਮੁਸ਼ੱਲਾ ਚੱਕਿਆ ਤੇ ਥੱਲੇ ਸ਼ੱਕਰ ਹੀ ਸ਼ੱਕਰ ਵਿਛੀ ਹੋਈ ਸੀ। ਗੁਰੂ ਪਿਆਰਿਓ, ਸ਼ੱਕਰ ਹੀ ਸ਼ੱਕਰ ਵਿਛਾ ਦਿੱਤੀ ਰੱਬ ਨੇ। ਕਹਿੰਦੇ ਨੇ ਸ਼ੱਕਰ ਖਾ ਖਾ ਕੇ ਨਾ ਮੂੰਹ ਮੁੜ ਗਿਆ। ਫਿਰ ਕਹਿਣ ਲੱਗੇ, ਮਾਤਾ ਜੀ ਖੰਡ ਖਾਣੀ, ਖੰਡ ਖਾ ਖਾ ਕੇ ਵੀ ਮੂੰਹ ਮੁੜ ਗਿਆ। ਇਸ ਤਰੀਕੇ ਦੇ ਨਾਲ ਗੁਰੂ ਪਿਆਰਿਓ ਫਿਰ ਇੰਨਾ ਕੁ ਜ਼ਿਆਦਾ ਰਸ ਆਇਆ, ਇੰਨਾ ਕੁ ਜ਼ਿਆਦਾ ਰਸ, ਤੇ ਉੱਥੇ ਕਹਿ ਦਿੱਤਾ, ਮਾਤਾ ਜੀ ਅੱਜ ਤੋਂ ਬਾਅਦ ਮੈਨੂੰ ਸ਼ੱਕਰ ਦੀ ਲੋੜ ਨਹੀਂ, ਮੈਂ ਸ਼ੱਕਰ ਨਹੀਂ, ਮੇਰੇ ਵਾਸਤੇ ਤੇ ਰੱਬ ਦਾ ਨਾਂ ਹੀ ਸ਼ੱਕਰ ਹੈ, ਮੈਨੂੰ ਹੁਣ ਸ਼ੱਕਰ ਦੀ ਲੋੜ ਨਹੀਂ। ਮਾਂ ਨੇ ਪੁੱਛਿਆ, ਪੁੱਤ ਫਰੀਦ, ਸ਼ੱਕਰ ਰੱਖ ਦਿਆਂ ਕਿ ਖੰਡ ਰੱਖ ਦਿਆਂ ਕਿ ਸ਼ਹਿਦ ਰੱਖ ਦਿਆਂ, ਦੱਸ ਕੀ ਰੱਖਾਂ ਮਿੱਠਾ ਭੋਜਨ? ਉੱਥੇ ਕਿਹਾ ਸੀ, ਨਹੀਂ ਮਾਤਾ ਜੀ, ਮੈਨੂੰ ਤਾਂ ਰੱਬ ਦਾ ਨਾਮ ਹੀ ਬੜਾ ਮਿੱਠਾ ਲੱਗਦਾ ਹੈ, ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ। ਗੁਰੂ ਪਿਆਰਿਓ, ਬੜੀ ਬੰਦਗੀ ਕੀਤੀ। ਫਿਰ 12 ਸਾਲ ਗੁਰੂ ਪਿਆਰਿਓ ਬਾਹਰ ਜੰਗਲਾਂ ਦੇ ਵਿੱਚ ਇੰਨੀ ਬੰਦਗੀ ਕੀਤੀ ਕਿ ਦਰਖਤਾਂ ਦੇ ਪੱਤੇ ਧੂ ਧੂ ਕੇ ਖਾਣੇ ਤੇ ਦਰਖਤਾਂ ਦੇ ਫਲ, ਜਿਹੜੇ ਫਲਦਾਰ ਪੌਦੇ ਨੇ, ਫਲ ਖਾਣੇ। ਤੇ ਗੁਰੂ ਪਿਆਰਿਓ, ਇੱਕ ਦਿਨ ਮਾਤਾ ਜੀ ਉਹਨਾਂ ਦਾ ਸਿਰ, ਉਹਨਾਂ ਦੇ ਕੇਸ ਸਵਾਰ ਰਹੇ ਸਨ, ਕਿਉਂ ਲੀਖਾਂ ਪੈ ਗਈਆਂ ਨੇ, ਜੜਾਵਾਂ ਬਣ ਗਈਆਂ ਨੇ ਤੇ ਥੋੜ੍ਹਾ ਜਿਹਾ ਦਰਦ ਮਨਾਉਂਦੇ ਆ। ਤੇ ਮਾਤਾ ਜੀ ਕਹਿਣ ਲੱਗੇ, ਫਰੀਦ, ਜਦੋਂ ਤੂੰ ਦਰਖਤਾਂ ਦੇ ਪੱਤੇ ਖਿੱਚਦਾ ਸੈਂ, ਉਦੋਂ ਦਰਖਤਾਂ ਨੂੰ ਦਰਦ ਨਹੀਂ ਹੁੰਦੀ? ਜਦੋਂ ਉਹਨਾਂ ਦੇ ਤੂੰ ਫਲ ਖਿੱਚ ਖਿੱਚ ਕੇ ਖਾਂਦਾ ਸੈਂ, ਕਿ ਅੱਜ ਤੇਰੇ ਥੋੜ੍ਹੇ ਜਿਹੇ ਕੇਸ ਖਿੱਚੇ ਆ ਤੇ ਤੈਨੂੰ ਦਰਦ ਮਹਿਸੂਸ ਹੁੰਦਾ ਹੈ। ਮਾਤਾ ਜੀ ਦੇ ਕਹੇ ਬੋਲ ਅੰਦਰ ਲੱਗੇ, ਕਹਿਣ ਲੱਗੇ, ਅੱਜ ਤੋਂ ਬਾਅਦ ਮੈਂ ਕਿਸੇ ਦਰਖਤ ਤੋਂ ਫਲ ਵੀ ਨਹੀਂ ਤੋੜਨਾ।
ਮੈਂ ਕਿਸੇ ਦਰਖਤ ਨੂੰ ਧੂਹਣਾ ਨਹੀਂ ਹੈ, ਖਿੱਚਣਾ ਨਹੀਂ ਹੈ, ਕੋਈ ਡਾਹਣੀ ਨਹੀਂ ਖਿੱਚਣੀ। ਫਿਰ 12 ਸਾਲ ਗੁਰੂ ਪਿਆਰੇ ਫਿਰ ਉਹਨਾਂ ਨੇ ਆਪਣੇ ਗਲ ਦੇ ਵਿੱਚ ਕਾਠ ਦੀ ਰੋਟੀ ਪਾਈ, ਕਾਠ ਦੀ, ਲੱਕੜ ਦੀ ਰੋਟੀ ਪਾ ਕਰਕੇ ਗਲ ਵਿੱਚ ਲਟਕਾ ਕੇ ਬੰਦਗੀ ਕੀਤੀ। ਜੇ ਕਿਸੇ ਨੇ ਪੁੱਛਣਾ ਅੱਜ ਕੀ ਖਾਧਾ, ਤੇ ਉੱਥੇ ਕਹਿ ਛੱਡਣਾ, ਕੁਝ ਖਾਧੀ ਤੇ ਕੁਝ ਬੱਧੀ ਹੈ, ਕੁਝ ਖਾਧੀ ਹੈ ਤੇ ਕੁਝ ਬੱਧੀ ਹੈ। ਭਾਵ ਕੁਝ ਖਾ ਲਈ, ਕੁਝ ਗਲ ਵਿੱਚ ਬੱਧੀ ਹੈ, ਬੁਰਕ ਭਰ ਲੈਣਾ ਤੇ ਬਸ ਇਹਦੇ ਨਾਲ ਹੀ ਰੱਜ ਜਾਣਾ। ਬੜੀ ਵੱਡੀ ਬੰਦਗੀ ਗੁਰੂ ਪਿਆਰਿਓ। ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਅਸੀਂ ਸ਼ਬਦ ਇਹ ਪੜ੍ਹਦੇ ਹਾਂ ਨਾ, ਸੁਣਦੇ ਹਾਂ। ਸੋ 12 ਸਾਲ ਕਾਠ ਦੀ ਰੋਟੀ ਲਟਕਾ ਕਰਕੇ ਗਲ ਵਿੱਚ ਤੁਰੇ ਫਿਰਦੇ ਰਹੇ, ਰੱਬ ਨੂੰ ਯਾਦ ਕਰਦੇ ਰਹੇ। 12 ਸਾਲ ਫਿਰ ਉਹਨਾਂ ਨੇ ਹਠ ਨਹੀਂ ਛੱਡਿਆ। ਗੁਰੂ ਪਿਆਰਿਓ, ਪਾਕ ਪਟਨ ਜਿਹੜਾ ਸ਼ਹਿਰ ਹੈ ਪਾਕਿਸਤਾਨ ਦੇ ਅੰਦਰ, ਪਾਕ ਪਟਨ, ਪਾਕ ਪਟਨ ਸ਼ਹਿਰ ਦੇ ਬਾਹਰ-ਬਾਹਰ ਨਾ ਇੱਕ ਖੂਹ ਸੀ ਬੜਾ ਡੂੰਘਾ। ਕਹਿੰਦੇ ਨੇ ਉਸ ਖੂਹ ਦੇ ਵਿੱਚ ਲਟਕ ਕੇ ਬਾਬੇ ਫਰੀਦ ਸਾਹਿਬ ਨੇ ਬੰਦਗੀ ਕੀਤੀ। ਲਟਕ ਕਰਕੇ 12 ਸਾਲ ਲਟਕ ਕੇ ਬੰਦਗੀ ਕੀਤੀ ਬਾਬੇ ਫਰੀਦ ਸਾਹਿਬ ਨੇ। ਇੱਥੇ ਹੀ ਪਾਕ ਪਟਨ ਦੇ ਬਾਹਰ-ਬਾਹਰ ਇੱਥੇ ਹੀ ਕਦੇ ਕਾਵਾਂ ਨੇ ਆਪ ਜੀ ਦੇ ਸਰੀਰ ਨੂੰ ਠੂੰਗੇ ਮਾਰੇ ਸਨ। ਗੁਰੂ ਪਿਆਰਿਓ, ਆਪ ਜੀ ਨੇ ਬਾਣੀ ਦੇ ਵਿੱਚ ਵੀ ਲਿਖਿਆ ਹੈ, ਕਾਂਗਾਂ ਕੁਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੂਹੋ, ਪਿਰ ਦੇਖਣ ਕੀ ਆਸ। ਗੁਰੂ ਪਿਆਰਿਓ, ਭਾਵੇਂ ਕਿ ਇਹਦਾ ਅੰਦਰ ਦੇ ਮਨ ਨੂੰ ਸਮਝਾਇਆ ਹੈ, ਅੰਦਰ ਨੂੰ ਸਮਝਾਇਆ ਹੈ ਕਿ ਜਿਹੜੇ ਵਿਕਾਰਾਂ ਰੂਪ ਕਾਂ ਹਨ, ਇਹ ਖਾਣ ਨੂੰ ਫਿਰਦੇ ਹਨ। ਉਹਨਾਂ ਨੇਤਰਾਂ ਨੂੰ, ਜਿਹੜੇ ਅੰਦਰ ਦੇ ਨੇਤਰ ਨੇ, ਪਰ ਕਹਿੰਦੇ ਇਹਨਾਂ ਨੇਤਰਾਂ ਨਾਲ ਰੱਬ ਨੂੰ ਤੱਕਣਾ ਹੈ। ਭਾਵੇਂ ਕਿ ਬਾਹਰ ਦਾ ਪਿੰਜਰਾ ਵੀ ਕਾਵਾਂ ਨੇ ਨੋਚਣ ਦੀ ਕੋਸ਼ਿਸ਼ ਕੀਤੀ, ਪਰ ਕਹਿਣ ਲੱਗੇ ਮੇਰੇ ਅੰਦਰ ਅਜੇ ਆਸ ਹੈ ਰੱਬ ਨੂੰ ਤੱਕਣ ਦੀ, ਭਾਵੇਂ ਸਰੀਰ ਵਡੇਰਾ ਹੋ ਗਿਆ ਹੈ। ਗੁਰੂ ਪਿਆਰਿਓ, ਹੱਡੀਆਂ ਦਿਖਣ ਲੱਗ ਗਈਆਂ ਨੇ, ਸਰੀਰ ਵੱਡਾ ਹੋ ਗਿਆ ਹੈ, ਪਰ ਫਿਰ ਵੀ ਆਸ ਮਨ ਦੇ ਵਿੱਚ ਲਈ ਬੈਠੇ ਆ। ਸੋ 12 ਸਾਲ ਖੂਹ ਵਿੱਚ ਲਟਕ ਕੇ ਤਪੱਸਿਆ ਕੀਤੀ, ਫਿਰ ਵੀ ਹਠ ਨਹੀਂ ਛੱਡਿਆ। ਇੱਥੋਂ 12 ਸਾਲ ਪੂਰੇ ਹੋਏ ਤੇ ਫਿਰ 12 ਸਾਲ ਹੋਰ ਉਹਨਾਂ ਨੇ ਗੁਰੂ ਪਿਆਰਿਓ ਬੜੀ ਵੱਡੀ ਸੇਵਾ, ਉਹਨਾਂ ਨੇ ਇੱਕ ਗੁਰੂ ਧਾਰਨ ਕੀਤਾ ਸੀ ਸ਼ਾਹ ਸਰਫ। ਬਾਬਾ ਸ਼ਾਹ ਸਰਫ ਨੂੰ ਆਪਣਾ ਗੁਰੂ ਧਾਰਨ ਕੀਤਾ। ਪਾਕ ਪਟਨ ਦੇ ਬਾਹਰ-ਬਾਹਰ ਇੱਕ ਕੁਟੀਆ ਦੇ ਵਿੱਚ ਰਹਿੰਦੇ ਸਨ।
ਤੇ ਨਿੱਤ ਦਾ ਨੇਮ ਸੀ ਕਿ ਉਹਨਾਂ ਦਾ ਪਹਿਲੇ ਪਹਿਰ ਅੰਮ੍ਰਿਤ ਵੇਲੇ ਇਸ਼ਨਾਨ ਕਰਾਇਆ ਕਰਦੇ ਸਨ ਬਾਬਾ ਫ਼ਰੀਦ ਸਾਹਿਬ। ਅੰਮ੍ਰਿਤ ਵੇਲੇ ਪਹਿਲੇ ਪਹਿਰ ਉਹਨਾਂ ਦਾ ਇਸ਼ਨਾਨ ਕਰਾਉਣਾ, ਨਿੱਤ ਹੀ ਇਸ਼ਨਾਨ, ਕਦੇ ਵੀ ਨਾਗਾ ਨਹੀਂ ਪੈਣ ਦਿੱਤਾ। ਬਾਬੇ ਫ਼ਰੀਦ ਨੇ ਆਪਣੇ ਗੁਰੂ ਦਾ ਇਸ਼ਨਾਨ ਕਰਾਉਣਾ। ਕਹਿੰਦੇ ਨੇ ਇੱਕ ਦਿਨ ਕੀ ਹੋਇਆ, ਅੱਗ ਬੁਝ ਗਈ, ਕਿਉਂਕਿ ਜੋ ਵੀ ਗੋਹਿਆਂ ਦੀ ਅੱਗ ਸੀ ਰੱਖੀ ਸਾਂਭ ਕੇ, ਉਸ ਵੇਲੇ ਕੋਈ ਇਹੋ ਜਿਹਾ ਸਾਧਨ ਨਹੀਂ ਸੀ ਅੱਜ ਵਾਲਾ, ਅੱਗ ਨੂੰ ਸੰਭਾਲ ਕੇ ਰੱਖਣਾ ਪੈਂਦਾ ਸੀ। ਕਈ ਵਾਰ ਗੁਆਂਢੀਆਂ ਤੋਂ ਵੀ ਉਧਾਰੀ ਲੈਣੀ ਪੈਂਦੀ ਸੀ ਅੱਗ, ਵੀ ਸਾਨੂੰ ਅੱਗ ਦੇ ਦਿਓ। ਤੇ ਗੁਰੂ ਪਿਆਰਿਓ, ਅੱਗ ਸਾਂਭ ਕੇ ਰੱਖੀ ਸੀ, ਉਹ ਬੁਝ ਗਈ। ਤੇ ਉਸ ਦਿਨ ਬਾਰਿਸ਼ ਬੜੀ ਪਈ, ਬੜੀ ਬਾਰਿਸ਼, ਬੜਾ ਮੀਂਹ ਪਿਆ ਤੇ ਗੁਰੂ ਪਿਆਰਿਓ ਅੱਗ ਬੁਝ ਗਈ। ਤੇ ਅੱਜ 12 ਸਾਲ ਪੂਰੇ ਹੋਣੇ ਨੇ। ਅੱਜ ਇੱਕ ਪ੍ਰੀਖਿਆ ਸੀ ਬਾਬੇ ਫ਼ਰੀਦ ਸਾਹਿਬ ਦੀ, 12 ਸਾਲ ਇਸ਼ਨਾਨ ਕਰਾਉਂਦਿਆਂ ਨੂੰ ਅੱਜ ਪੂਰੇ ਹੋਣੇ ਨੇ। ਤੇ ਜੇ ਅੱਜ ਇਸ਼ਨਾਨ ਰਹਿ ਗਿਆ ਨਾ, ਤੇ ਮੈਂ ਇਸ ਇਮਤਿਹਾਨ ਦੇ ਵਿੱਚੋਂ ਫੇਲ ਹੋ ਜਾਵਾਂਗਾ, ਫੇਲ ਹੋ ਜਾਵਾਂਗਾ। ਇੱਕ ਪ੍ਰੀਖਿਆ ਪਾਈ ਸੀ ਉਹਨਾਂ ਨੇ। ਅੱਗ ਬੁਝ ਗਈ, ਹੁਣ ਅੱਗ ਕਿੱਥੋਂ ਲਿਆਵਾਂ? ਇੱਕ ਤਾਂ ਬਾਰਿਸ਼ ਪਈ ਪੈਂਦੀ ਆ, ਬਾਰਿਸ਼ ਦੇ ਵਿੱਚ ਅੱਗ ਲਿਆਉਣੀ ਬੜੀ ਔਖੀ ਆ। ਇੱਧਰ ਉੱਧਰ ਤੱਕਿਆ, ਕਿਤੇ ਅੱਗ ਬਲਦੀ ਹੋਵੇ, ਅੱਗ ਲੈ ਆਵਾਂ। ਪਰ ਕਹਿੰਦੇ ਨੇ ਉਸ ਵੇਲੇ ਜਦੋਂ ਤੱਕਿਆ ਤੇ ਦੂਰ ਪਾਕ ਪਟਨ ਸ਼ਹਿਰ ਦੇ ਵਿੱਚ ਇੱਕ ਦੀਵਾ ਜਗਦਾ ਨਜ਼ਰ ਆਇਆ। ਫਿਰ ਲੈ ਕੇ ਕਮਲੀ ਤੇ ਢੱਕ ਕੇ ਆਪਣੇ ਸਰੀਰ ਨੂੰ ਤੇ ਪੈਂਦੇ ਮੀਂਹ ਦੇ ਵਿੱਚ ਹੀ ਤੁਰ ਪਏ ਬਾਬਾ ਫ਼ਰੀਦ ਸਾਹਿਬ। ਪੈਂਦੇ ਮੀਂਹ ਦੇ ਵਿੱਚ ਤੁਰ ਪਏ। ਜਦੋਂ ਉਧਰ ਨੂੰ ਤੁਰੇ ਤੇ ਅੱਗੇ ਜਦੋਂ ਜਾ ਕੇ ਤੱਕਿਆ ਤੇ ਉਹ ਜਿੱਥੇ ਦੀਵਾ ਪਿਆ ਜਗਦਾ ਸੀ, ਉਹ ਇੱਕ ਵੇਸਵਾ ਦਾ ਘਰ ਸੀ। ਵੇਸਵਾ ਦੇ ਘਰ ਵਿੱਚ ਦੀਵਾ ਪਿਆ ਜਗਦਾ। ਜਾ ਕੇ ਬੂਹਾ ਖੜਕਾਇਆ, ਬੂਹਾ ਖੋਲ੍ਹਿਆ, ਕਹਿਣ ਲੱਗੀ, "ਕੌਣ ਹੈ?" ਉਹ ਕਹਿਣ ਲੱਗੇ, "ਮੈਂ ਫ਼ਰੀਦ ਹਾਂ ਤੇ ਮੈਂ ਤੁਹਾਡੇ ਪਾਸੋਂ ਅੱਗ ਲੈਣ ਆਇਆ, ਮੈਨੂੰ ਅੱਗ ਦੇ ਦਿਓ।" ਉਸ ਵੇਲੇ ਉਹਨੇ ਬੜਾ ਵੱਡਾ ਸਵਾਲ ਪਾ ਦਿੱਤਾ, ਕਹਿਣ ਲੱਗੀ, "ਮੇਰੇ ਕੋਲ ਦੋ ਘੜੀਆਂ ਬਤੀਤ ਕਰ, ਫਿਰ ਅੱਗ ਦੇਵਾਂਗੀ।" ਉੱਥੇ ਕਹਿਣ ਲੱਗੇ, "ਨਹੀਂ, ਐਸਾ ਨਹੀਂ, ਮੈਂ ਇੱਕ ਆਪਣੇ ਗੁਰੂ ਦਾ ਬੜਾ ਵੱਡਾ ਸੇਵਕ ਹਾਂ ਤੇ ਮੈਂ ਜਤ ਸਤ ਦੇ ਵਿੱਚ ਕਾਇਮ ਹਾਂ, ਮੈਂ ਜਤ ਸਤ, ਜਿਹੜਾ ਆਪਣਾ ਜਤ ਸਤ ਹੈ ਨਾ, ਇਹ ਛੱਡਣਾ ਨਹੀਂ, ਮੈਂ ਕਲੰਕ ਨਹੀਂ ਲਵਾਉਣਾ ਚਾਹੁੰਦਾ, ਮੈਨੂੰ ਅੱਗ ਦੇ ਦਿਓ, ਮੈਂ ਅੱਗ ਲੈਣ ਵਾਸਤੇ ਆਇਆ ਹਾਂ। ਫਿਰ ਕਹਿਣ ਲੱਗੀ, "ਚੰਗਾ, ਅੱਗ ਦੇ ਦਿਆਂਗੀ, ਜੇ ਇਹ ਸ਼ਰਤ ਨਹੀਂ ਪ੍ਰਵਾਨ ਤੇ ਇੱਕ ਹੋਰ ਸ਼ਰਤ ਹੈ। ਜੇ ਦੋ ਘੜੀਆਂ ਨਹੀਂ ਬਤੀਤ ਕਰਨੀਆਂ ਮੇਰੇ ਪਾਸ ਤੇ ਇੱਕ ਸ਼ਰਤ ਹੈ, ਉਹ ਹੋਰ ਹੈ, ਉਹ ਪ੍ਰਵਾਨ ਕਰ ਲੈ, ਅੱਗ ਮਿਲ ਜਾਏਗੀ।" ਉਹ ਸ਼ਰਤ ਕੀ ਹੈ? ਵੀ ਮੈਨੂੰ ਆਪਣੀ ਖੱਬੀ ਅੱਖ, ਵਾਹਿਗੁਰੂ, ਸੱਜੀ ਅੱਖ ਕੱਢ ਕੇ ਦੇ ਦੇ, ਮੈਨੂੰ ਆਪਣੀ ਸੱਜੀ ਅੱਖ ਕੱਢ ਕੇ ਦੇ ਦੇ ਤੇ ਮੈਂ ਤੈਨੂੰ ਅੱਗ ਦੇ ਦੇਵਾਂਗੀ। ਝੱਟ ਹੀ ਗੁਰੂ ਪਿਆਰਿਓ, ਬਾਬੇ ਫ਼ਰੀਦ ਸਾਹਿਬ ਨੇ ਚਾਕੂ ਲਿਆ, ਤੇ ਆਪਣੀ ਸੱਜੀ ਅੱਖ ਦਾ ਡੇਲਾ ਕੱਢ ਕੇ ਉਸ ਵੇਸਵਾ ਦੇ ਹੱਥ ਤੇ ਰੱਖ ਦਿੱਤਾ ਤੇ ਉੱਥੇ ਪੱਟੀ ਬੰਨ੍ਹ ਲਈ। ਫਿਰ ਬਾਬਾ ਫਰੀਦ ਸਾਹਿਬ ਅੱਗ ਲੈ ਕੇ ਤੁਰਦੇ ਨੇ। ਗੁਰੂ ਪਿਆਰੇ ਉੱਤੇ ਬਸਤਰ ਲਿਆਏ, ਅੱਗ ਨੂੰ ਲੁਕਾ ਕੇ ਵੀ ਉੱਤੇ ਜੇ ਕਣੀਆਂ ਪੈ ਗਈਆਂ ਤੇ ਬੁਝ ਜਾਵੇਗੀ। ਹੌਲੀ ਹੌਲੀ ਤੁਰਦੇ ਨੇ ਤੇ ਉੱਥੇ ਬਾਬੇ ਫਰੀਦ ਸਾਹਿਬ ਨੇ ਇੱਕ ਸ਼ਬਦ ਉਚਾਰਨ ਕੀਤਾ ਸੀ ਜੋ ਉਹਨਾਂ ਦੇ ਸ਼ਲੋਕਾਂ ਵਿੱਚ। ਉਹ ਸ਼ਬਦ ਕਿਹੜਾ ਸੀ? ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੇ ਕਮਲੀ, ਰਹਾਂ ਤਾਂ ਟੁੱਟੈ ਨੇਹੋ, ਭਿੱਜੋ ਸਿੱਜੋ ਕਮਲੀ, ਅੱਲ੍ਹੇ ਵਰਸੈ ਮੇਹੋ, ਜਾਏ ਮਿਲਾਂ ਤਿਨਾ ਸੱਜਣਾ, ਟੁੱਟੋ ਨਾਹੀ ਨੇਹੋ। ਬੜੀ ਵੱਡੀ ਪ੍ਰੀਖਿਆ ਪਾ ਦਿੱਤੀ। ਕਹਿਣ ਲੱਗੇ, ਜੇ ਮੈਂ ਇਸ ਮੀਂਹ ਦੇ ਵਿੱਚ ਚੱਲਦਾ ਹਾਂ ਤੇ ਮੇਰੀ ਕਮਲੀ ਜਿਹੜੀ ਉੱਤੇ ਲੋਈ ਲਈ ਏ ਭਿੱਜ ਜਾਵੇਗੀ ਤੇ ਅੱਗ ਬੁਝਣ ਦਾ ਵੀ ਡਰ ਹੈ। ਤੇ ਕਹਿਣ ਲੱਗੇ, ਜੇ ਮੈਂ ਰੁਕਦਾ ਹਾਂ ਕਿ ਮੀਂਹ ਜਦੋਂ ਹਟ ਜਾਏਗਾ ਫਿਰ ਮੈਂ ਚਲਾ ਜਾਵਾਂਗਾ, ਜਦੋਂ ਬਾਰਿਸ਼ ਰੁਕ ਜਾਏਗੀ ਉਦੋਂ ਚਲਾ ਜਾਵਾਂਗਾ। ਮਨ ਸੋਚਦਾ, ਫਰੀਦਾ ਬਾਰਿਸ਼ ਪਤਾ ਨਹੀਂ ਰੁਕੇ ਜਾਂ ਨਾ ਰੁਕੇ, ਪਰ ਤੇਰਾ ਜਿਹੜਾ ਨਿਯਮ ਹੈ, ਤੇਰਾ ਜਿਹੜਾ ਨੇਮ ਹੈ, ਇਹਦੇ ਵਿੱਚ ਫਰਕ ਪੈ ਜਾਏਗਾ, ਇਸ ਵਾਸਤੇ ਤੇਰਾ ਨੇਹੁ ਟੁੱਟ ਜਾਏਗਾ। ਕਿਉਂਕਿ ਇਹ ਮਰਿਆਦਾ ਜਿਹੜੀ ਨਿੱਤ ਦੀ ਨਿਭਾਉਣੀ ਹੈ, ਕਿਉਂਕਿ ਨਿੱਤ ਪਹਿਲੇ ਪਹਿਰ ਇਸ਼ਨਾਨ ਕਰਾਉਂਦੇ ਸਨ, ਤੇ ਜੇ ਵਿਘਨ ਪੈ ਗਿਆ ਮਰਿਆਦਾ ਵਿੱਚ, ਜੇ ਨੇਮ ਨਾ ਅੱਜ ਨਿਭਾਇਆ ਗਿਆ, ਤੇ ਇਸ ਵਾਸਤੇ ਜਿਹੜੀ ਗੁਰੂ ਦੀ ਸੇਵਾ ਹੈ ਇਸ਼ਨਾਨ ਦੀ, ਉਹ ਰਹਿ ਜਾਏਗੀ ਤੇ ਮੇਰਾ ਨੇਮ ਜਿਹੜਾ ਪੂਰਾ ਨਹੀਂ ਹੋਣਾ ਤੇ ਮੇਰਾ ਨੇਹੁ ਉਹਨਾਂ ਨਾਲੋਂ ਟੁੱਟ ਜਾਏਗਾ। ਗੁਰੂ ਪਿਆਰਿਓ, ਚੱਲਾਂ ਤਾਂ ਭਿੱਜੇ ਕਮਲੀ, ਰਹਾਂ ਤਾਂ ਟੁੱਟੇ ਨੇਹੁ, ਭਿੱਜੋ ਸਿੱਜੋ ਕਮਲੀ, ਅੱਲ੍ਹੇ ਵਰਸੈ ਮੇਹੁ। ਕਹਿਣ ਲੱਗੇ ਤੇ ਅੱਲਾ ਵੱਲੋਂ ਹੀ ਮੀਂਹ ਵਰਸਦਾ ਹੈ ਤੇ ਅੱਲਾ ਨਾਲ ਹੀ ਮੇਰਾ ਨੇਹੁ ਹੈ, ਕਿਰਪਾ ਕਰਨਗੇ ਉਹ। ਅੱਲ੍ਹੇ ਵਰਸੈ ਮੇਹੁ, ਜਾਏ ਮਿਲਾਂ ਤਿਨਾ ਸੱਜਣਾ, ਟੁੱਟੋ ਨਾਹੀ ਨੇਹੁ। ਮੈਂ ਤਾਂ ਆਪਣੇ ਸੱਜਣ ਨੂੰ ਜਾ ਕੇ ਮਿਲਣਾ ਹੈ, ਭਾਵੇਂ ਜਿੰਨਾ ਮਰਜ਼ੀ ਮੀਂਹ ਪੈ ਜਾਏ, ਮੈਂ ਪਰਵਾਹ ਨਹੀਂ ਕਰਨੀ, ਭਾਵੇਂ ਕਮਲੀ ਵੀ ਭਿੱਜ ਜਾਏ, ਮੈਂ ਨੇਹੁ ਨਹੀਂ ਟੁੱਟਣ ਦੇਣਾ। ਯਾਦ ਰੱਖਣਾ, ਜਿਨ੍ਹਾਂ ਦਾ ਗੁਰੂ ਨਾਲ ਪਿਆਰ ਬਣ ਜਾਂਦਾ ਹੈ, ਜਿਹੜੇ ਗੁਰੂ ਦੇ ਦਰ ਨਾਲ ਜੁੜ ਜਾਂਦੇ ਆ, ਨਿੱਤ ਆਉਂਦੇ ਆ ਗੁਰੂ ਘਰ, ਉਹ ਜੇ ਮੀਂਹ ਵੀ ਪੈਂਦਾ ਹੋਵੇ ਨਾ, ਤਾਂ ਵੀ ਕਦੇ ਨਾਂਗਾ ਨਹੀਂ ਪਾਉਂਦੇ ਗੁਰੂ ਘਰੋਂ, ਉਹ ਨਹੀਂ ਨਾਂਗਾ ਪਾਉਂਦੇ। ਇੱਕ ਸ਼ਬਦ ਅਸੀਂ ਹਜ਼ੂਰ ਦਾ ਪੜ੍ਹਦੇ ਹਾਂ, ਕਹਿਣ ਲੱਗੇ, ਝੱਖੜ ਝਾਂਗੀ ਮੀਂਹੋਂ ਬਰਸੈ, ਭੀ ਗੁਰ ਦੇਖਣ ਜਾਈ। ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰ ਸਿੱਖ ਲੰਘ ਗੁਰੂ ਗੁਰ ਪੈ ਜਾਏ। ਕਹਿਣ ਲੱਗੇ, ਜੇ ਝੱਖੜ ਆਉਂਦਾ ਹੋਵੇ, ਨ੍ਹੇਰੀ ਆਉਂਦੀ ਹੋਵੇ, ਉੱਤੋਂ ਛਾਲਾਂ ਮਾਰਦਾ ਹੋਵੇ, ਉਛਲਦਾ ਹੋਵੇ, ਖਾਰਾ ਹੋਵੇ, ਤੇ ਗੁਰੂ ਕਾ ਸਿੱਖ ਸਮੁੰਦਰ ਲੰਘ ਕੇ ਵੀ ਗੁਰੂ ਕੋਲ ਚਲਾ ਜਾਂਦਾ ਹੈ। ਗੁਰੂ ਕਾ ਸਿੱਖ ਹਨੇਰੀ ਦੀ, ਝੱਖੜ ਦੀ ਪਰਵਾਹ ਨਹੀਂ ਕਰਦਾ, ਉਹ ਆਪਣਾ ਨੇਮ ਨਿਭਾਉਂਦਿਆਂ ਹੋਇਆਂ ਗੁਰੂ ਦੇ ਜਾ ਦੀਦਾਰੇ ਕਰਦਾ ਹੈ, ਕਿਉਂਕਿ ਗੁਰੂ ਦੇ ਸਿੱਖ ਦੇ ਨੇਮ ਨੂੰ ਕੋਈ ਤੋੜ ਨਹੀਂ ਸਕਦਾ। ਗੁਰੂ ਪਿਆਰਿਓ, ਤੋੜ ਨਹੀਂ ਸਕਦਾ। ਗੁਰੂ ਕਾ ਸਿੱਖ ਪਹੁੰਚ ਜਾਂਦਾ ਹੈ ਗੁਰੂ ਦੇ ਦਰ ਵਿੱਚ, ਭਾਵੇਂ ਜਿੰਨੀ ਮਰਜ਼ੀ ਬਾਰਿਸ਼ ਹੁੰਦੀ ਹੋਵੇ, ਜਿੰਨਾ ਮਰਜ਼ੀ ਝੱਖੜ ਆਉਂਦਾ ਹੋਵੇ। ਸੋ ਬਾਬਾ ਫਰੀਦ ਸਾਹਿਬ ਅੱਗ ਲੈ ਕੇ ਆਏ ਤੇ ਫਿਰ ਅੱਗ ਜਲਾ ਕੇ, ਲੱਕੜਾਂ ਜਲਾ ਕੇ ਤੇ ਪਾਣੀ ਗਰਮ ਕੀਤਾ। ਵਡੇਰਾ ਸਰੀਰ ਸੀ ਨਾ ਉਹਨਾਂ ਦਾ, ਬਾਬੇ ਸ਼ਾਹ ਸਰਫ ਦਾ, ਤੇ ਕਹਿੰਦੇ ਨੇ ਇਸ਼ਨਾਨ ਕਰਵਾਇਆ। ਜਦੋਂ ਇਸ਼ਨਾਨ ਕਰਾਉਣ ਲੱਗੇ ਨਾ, ਅੱਖ ਤੇ ਪੱਟੀ ਬੱਧੀ ਸੀ, ਸੱਜੀ ਅੱਖ ਤੇ, ਤੇ ਪੁੱਛਦੇ ਨੇ ਕਿ ਫਰੀਦ, ਇਹ ਅੱਖ ਤੇ ਪੱਟੀ ਕਿਉਂ ਬੱਧੀ ਹੈ? ਕੀ ਕਾਰਨ ਹੈ? ਉਹਨਾਂ ਦੇ ਗੁਰੂ ਨੇ ਪੁੱਛਿਆ, ਅੱਖ ਤੇ ਪੱਟੀ ਕਿਉਂ ਬੱਧੀ ਹੈ? ਤੇ ਬਾਬਾ ਫਰੀਦ ਜੀ ਕਹਿੰਦੇ, ਗੁਰੂ ਜੀ, ਅੱਖ ਆਈ ਹੈ। ਤੇ ਉੱਥੇ ਕਹਿੰਦੇ ਨੇ, ਦੱਸ, ਅੱਖ ਆਵੇਗੀ, ਇਹਦੇ ਨਾਲੋਂ ਵੱਡੀ ਕਿ ਇਹਦੇ ਨਾਲੋਂ ਛੋਟੀ, ਇਹਦੇ ਬਰਾਬਰ ਦੀ ਆਵੇ? ਤੂੰ ਪੱਟੀ ਖੋਲ੍ਹ ਦੇ, ਦੱਸ ਕਿਹੋ ਜਿਹੀ ਅੱਖ ਆਵੇ? ਕਹਿਣ ਲੱਗੇ, ਮੈਂ ਆਪਣੇ ਰੱਬ ਦੀ ਬਰਾਬਰੀ ਤੇ ਨਹੀਂ ਕਰਨਾ ਚਾਹੁੰਦਾ, ਇਹਦੇ ਨਾਲੋਂ ਛੋਟੀ ਅੱਖ ਆ ਜਾਵੇ। ਜਦੋਂ ਪੱਟੀ ਖੋਲ੍ਹੀ ਤੇ ਦੂਜੀ ਅੱਖ ਦੇ ਨਾਲੋਂ ਛੋਟਾ ਡੇਲਾ ਆ ਗਿਆ ਸੀ, ਦੋਵਾਂ ਨੇਤਰਾਂ ਦੇ ਵਿੱਚੋਂ ਉਸੇ ਤਰ੍ਹਾਂ ਨਜ਼ਰ ਆਉਣ ਲੱਗ ਗਿਆ, ਨਜ਼ਰ ਆਉਣ ਲੱਗ ਗਿਆ। ਗੁਰੂ ਨੇ ਇੰਨੀ ਕਿਰਪਾ ਕਰ ਦਿੱਤੀ ਕਿ ਜਿਹੜਾ ਡੇਲਾ ਕੱਢ ਕੇ ਵੇਸਵਾ ਨੂੰ ਦਿੱਤਾ ਸੀ, ਰੱਬ ਨੇ ਉੱਥੇ ਹੋਰ ਡੇਲਾ ਪਾ ਦਿੱਤਾ, ਅੱਖ ਸਾਬਤ ਕਰ ਦਿੱਤੀ। ਤੇ ਗੁਰੂ ਪਿਆਰਿਓ ਇਸ਼ਨਾਨ ਕਰਾਇਆ ਤੇ ਫਿਰ ਸ਼ਾਹ ਸਰਫ ਨੇ ਘੁੱਟ ਕੇ ਗਲ ਨਾਲ ਲਾ ਲਿਆ। ਆਖਿਆ ਸੀ, ਫਰੀਦਾ, ਤੇਰੀ 48 ਸਾਲ ਦੀ ਬੰਦਗੀ ਪ੍ਰਵਾਨ ਹੋ ਗਈ ਹੈ। 48 ਸਾਲ ਦੀ ਬੰਦਗੀ। ਗੁਰੂ ਪਿਆਰਿਓ, ਬੜੀ ਵੱਡੀ ਬੰਦਗੀ ਬਾਬੇ ਫਰੀਦ ਸਾਹਿਬ ਨੇ ਕੀਤੀ, 48 ਸਾਲ ਬੰਦਗੀ ਕੀਤੀ, ਰੱਬ ਦੀ ਇਬਾਦਤ ਕੀਤੀ, ਨਾਗਾ ਤੱਕ ਨਹੀਂ ਪੈਣ ਦਿੱਤਾ ਕਦੇ ਵੀ। ਇਹੋ ਜਿਹੀ ਬੰਦਗੀ ਕਰਨ ਵਾਲੇ ਰੱਬ ਨੂੰ ਜਾ ਮਿਲਦੇ ਨੇ ਪਿਆਰਿਓ। ਸੋ ਉਹਨਾਂ ਦੇ ਇਸ ਜੀਵਨ ਦੇ ਵਿੱਚੋਂ ਇੱਕ ਸਾਨੂੰ ਸਿੱਖਿਆ ਜ਼ਰੂਰ ਮਿਲਦੀ ਹੈ ਕਿ ਜੇ ਨੇਮ ਰੱਖਣਾ ਉਹਨਾਂ ਵਰਗਾ ਰੱਖੀਏ, ਜੀਵਨ ਬਣਾਉਣਾ ਹੈ, ਇੰਨਾ ਕੁ ਨਿਉ ਬਣ ਜਾਏ ਕਿ ਅਸੀਂ ਗੁਰੂ ਦੇ ਘਰ ਨਾਲ ਜੁੜ ਜਾਈਏ। ਜੇ ਦਿੱਕਤ ਆਵੇ ਤੇ ਪਿੱਛੇ ਨਾ ਹੋਈਏ। ਜੇ ਜੀਵਨ ਵਿੱਚ, ਕਿਉਂਕਿ ਦੁੱਖ ਸੁੱਖ ਜਿਹੜੇ ਨੇ ਦੋ ਕੱਪੜੇ ਨੇ ਤਨ ਦੇ, ਜੇ ਦੁੱਖ ਆ ਜਾਵੇ ਤਾਂ ਵੀ ਉਹਦਾ ਦਰ ਨਾ ਛੱਡੀਏ, ਤੇ ਜੇ ਰੱਬ ਨੇ ਸੁੱਖ ਦਿੱਤੇ ਤੇ ਸ਼ੁਕਰਾਨਾ ਕਰਨ ਉਹਦੇ ਦਰ ਆਈਏ। ਉਹਦਾ ਦਰ ਦੁੱਖ ਵੇਲੇ ਵੀ ਨਹੀਂ ਤੇ ਉਹਦਾ ਦਰ ਸੁੱਖ ਵੇਲੇ ਵੀ ਨਹੀਂ ਛੱਡਣਾ, ਉਹਦੇ ਦਰ ਦੇ ਨਾਲ ਜੁੜੇ ਰਹਿਣਾ ਹੈ। ਇਹ ਬਾਬੇ ਫਰੀਦ ਸਾਹਿਬ ਦੇ ਜੀਵਨ ਦੀ ਇੱਕ ਬਹੁਤ ਵੱਡੀ ਘਟਨਾ, ਜਿਨ੍ਹਾਂ ਨੇ ਪਰਮਾਤਮਾ ਵਾਹਿਗੁਰੂ ਨੂੰ ਪ੍ਰਾਪਤ ਕੀਤਾ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਅੱਗੇ ਵਾਸਤੇ ਸੁਮੱਤ ਬਖਸ਼ੋ ਜੀ। ਗੁਰੂ ਕੀ ਸੰਗਤ ਤੇ ਗੁਰੂ ਸਾਹਿਬ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ।